ਸੋ ਇਹ ਜਿਹੜੇ ਬਜ਼ੁਰਗ ਹੁੰਦੇ ਆ, ਉਹ ਤੁਰਿਆ ਫਿਰਦਾ ਇੱਕ ਹਸਪੀਟਲ ਕਹਿ ਸਕਦੇ ਆ ਵੀ ਉਹਨਾਂ ਦੇ ਕੋਲ ਬਹੁਤ ਜਾਣਕਾਰੀ ਹੁੰਦੀ। ਹੁਣ ਆਪਾਂ ਇਹ ਕੀਮਤੀ ਜਾਣਕਾਰੀ, ਯਾਨੀ ਕਿ ਇਹਨਾਂ ਬਜ਼ੁਰਗਾਂ ਨੂੰ ਸੰਦੂਕ ਦੇ ਵਿੱਚ ਬੰਦ ਨਹੀਂ ਰਹਿਣ ਦੇਣਾ। ਕਿਸੇ ਵੀ ਬਜ਼ੁਰਗ ਨੂੰ ਕੋਈ ਵੀ ਇਹੋ ਜਿਹੀ ਪ੍ਰੋਬਲਮ ਦਾ ਨਾਮ ਵੀ ਨਹੀਂ ਪਤਾ ਸੀ, ਜਿਹੋ ਜਿਹੀਆਂ ਪ੍ਰੋਬਲਮ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਲੱਗ ਰਹੀਆਂ ਨੇ। ਮੈਰਿਡ ਲੇਡੀਜ਼ ਨੇ, ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਕਰਨਾ, ਕਿਸ ਤਰ੍ਹਾਂ ਕਰਨਾ, ਕਿਉਂਕਿ ਬਜ਼ੁਰਗਾਂ ਦੀ ਬਹੁਤ ਘਾਟ ਪੈਂਦੀ ਜਾ ਰਹੀ ਹੈ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਅੱਜ ਆਪਾਂ ਜਿਹੜੀ ਵੀਡੀਓ ਸ਼ੁਰੂ ਕਰਨ ਲੱਗੇ ਆ ਵੀ ਆਪਣੇ ਕੋਲ ਜਿਹੜੇ ਬਜ਼ੁਰਗ ਹੁੰਦੇ ਨੇ ਨਾ, ਉਹ ਘਰ ਦੇ ਤਾਲੇ ਹੁੰਦੇ ਨੇ ਤੇ ਬਹੁਤ ਹੀ ਸੋਚ ਸਮਝ ਵਾਲੇ ਹੁੰਦੇ ਨੇ, ਜਿਨ੍ਹਾਂ ਦੀ ਅੱਜ ਕੱਲ੍ਹ ਦੀ ਪੀੜ੍ਹੀ ਉਹ ਕੀਮਤ ਨਹੀਂ ਸਮਝਦੀ। ਇਹ ਆਪਣੇ ਦਿਮਾਗ 'ਚ ਆਇਆ ਤਾਂ ਕਿ ਆਪਣੇ ਕੋਲ ਉਸ ਦਿਨ ਮਾਤਾ ਜੀ ਆਏ ਸੀ, ਉਹਨਾਂ ਦੀਆਂ ਗੱਲਾਂ ਤੋਂ ਲੱਗਿਆ ਕਿ ਉਹਨਾਂ ਨੂੰ ਕੋਈ ਸਮਝਣਾ ਨਹੀਂ ਚਾਹੁੰਦਾ ਸੀਗਾ, ਪਰ ਆਪਾਂ ਵੀਡੀਓ ਪਾਈ, ਉਹ ਬੜੇ ਖੁਸ਼ ਹੋਏ। ਉਹ ਕਹਿੰਦੇ ਵੀ ਤੁਹਾਡੇ ਇਹ ਸਿਹਰਾ ਜਿਹੜਾ ਜਾਂਦਾ ਹੈ। ਕੀਮਤੀ ਗੱਲਾਂ ਵੀ ਸਿੱਖਣ ਨੂੰ ਮਿਲਦੀਆਂ ਨੇ। ਜਿਵੇਂ ਆਮ ਹੀ ਤੁਸੀਂ ਜਾਣਦੇ ਹੋ ਕਿ ਕਹਿੰਦੇ ਘਰ ਦੇ ਬਜ਼ੁਰਗ ਜਿਹੜੇ ਉਹ ਤਾਲੇ ਹੁੰਦੇ ਆ ਘਰ ਦੇ, ਤੇ ਕੋਈ ਵੀ ਸਿਆਣਾ ਬਜ਼ੁਰਗ, ਉਹ ਕਹਾਵਤ ਸਾਰਿਆਂ ਸੁਣੀ ਹੋਣੀ ਆ ਵੀ ਸੰਦੂਕ 'ਚ ਬੰਦ ਕਰਕੇ ਲੈ ਗਏ ਸੀਗੇ। ਬਜ਼ੁਰਗ ਬਹੁਤ ਸਿਆਣੇ ਹੁੰਦੇ ਨੇ। ਸਿਆਣੇ ਇਸ ਤਰ੍ਹਾਂ ਵੀ ਉਹਨਾਂ ਨੇ ਐਕਸਪੀਰੀਅੰਸ ਕੀਤਾ ਹੁੰਦਾ, ਸਾਰੀ ਆਪਣੀ ਲਾਈਫ ਦਾ ਐਕਸਪੀਰੀਅੰਸ ਕੀਤਾ ਹੁੰਦਾ। ਸੋ ਕਈ ਇਹੋ ਜਿਹੇ ਬਜ਼ੁਰਗ ਨੇ ਕਿ ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਕੀਮਤੀ ਜਾਣਕਾਰੀ ਹੁੰਦੀ ਹੈ, ਜਿਹ ਤੋਂ ਆਪਾਂ ਅੱਜ ਕੱਲ੍ਹ ਦੀ ਪੀੜ੍ਹੀ ਵਾਂਝੀ ਰਹਿ ਚੁੱਕੀ ਆ, ਹੋਰ ਨਵੀਆਂ ਚੀਜ਼ਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦੀ ਆ। ਸਿੱਖੋ, ਬੜੀ ਵਧੀਆ ਗੱਲ ਆ, ਤਰੱਕੀ ਵੀ ਕਰੋ, ਪਰ ਆਪਣੇ ਪਿਛੋਕੜ ਨੂੰ ਕਦੇ ਨਾ ਭੁੱਲੋ, ਆਪਣੇ ਬਜ਼ੁਰਗਾਂ ਨੂੰ ਕਦੇ ਨਾ ਭੁੱਲੋ। ਜੋ ਤੁਹਾਨੂੰ ਕਹਿ ਰਹੇ ਨੇ ਉਹ ਉਹਨਾਂ ਦੀ ਗੱਲ ਮੰਨੋ, ਸੁਣੋ। ਜਿਸ ਘਰ ਵਿੱਚ ਬਜ਼ੁਰਗਾਂ ਦੀ ਇੱਜ਼ਤ ਆ ਨਾ, ਉਹ ਘਰ ਬਹੁਤ ਸੌਖਾ ਹੁੰਦਾ। ਸੋ ਅੱਜ ਆਪਾਂ ਜਿਹੜੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਕੋਲ ਜਿਨ੍ਹਾਂ ਕੋਲ ਵੀ, ਬਹੁਤ ਉਹ ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਕੋਲ ਬਜ਼ੁਰਗ ਹੁੰਦੇ ਨੇ, ਕਿ ਤੁਸੀਂ ਤੁਹਾਡੇ ਕੋਲ ਜੇ ਇਹੋ ਜਿਹੇ ਬਜ਼ੁਰਗ ਨੇ ਤੇ ਸਾਨੂੰ ਸੰਪਰਕ ਕਰੋ। ਆਪਾਂ ਉਹਨਾਂ ਦਾ ਐਕਸਪੀਰੀਅੰਸ ਇਕੱਲਾ ਜਿਵੇਂ ਤੁਸੀਂ ਲੈ ਰਹੇ ਹੋ, ਉਹਦੇ ਨਾਲ ਨਾਲ ਆਪਾਂ ਪੂਰੀ ਜਨਤਾ ਨੂੰ ਐਕਸਪੀਰੀਅੰਸ ਦਈਏ। ਕੋਈ ਵੀ ਕੀਮਤੀ ਗੱਲ, ਖਾਸ ਕਰਕੇ ਜਿਹੜੇ ਪਾਕਿਸਤਾਨ ਦੇ ਵਿੱਚ ਜਿਨ੍ਹਾਂ ਨੇ ਆਪਣਾ ਬਚਪਨ ਗੁਜ਼ਾਰਿਆ ਵਾ, ਚਾਹੇ ਪਾਕਿਸਤਾਨ ਤੋਂ ਆਏ ਨੇ, ਉਹਨਾਂ ਨੂੰ ਜਾਣਕਾਰੀ ਉੱਥੋਂ ਬਾਰੇ, ਤੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਵੀਡੀਓ ਦੇ ਵਿੱਚ ਆਪਾਂ ਜਿਹੜਾ ਨੰਬਰ ਦੇਵਾਂਗੇ, ਤੁਸੀਂ ਉੱਤੇ ਫੋਨ ਕਰਕੇ ਸਾਨੂੰ ਆਪਣਾ ਐਡਰੈਸ, ਪਿੰਡ, ਪਤਾ, ਨਾਮ ਸਾਰਾ ਸਾਨੂੰ ਤੁਸੀਂ ਦੱਸ ਸਕਦੇ ਹੋ। ਕੋਸ਼ਿਸ਼ ਕਰਾਂਗੇ ਆਪਾਂ ਜਲਦੀ ਤੋਂ ਜਲਦੀ ਉਹਨਾਂ ਸਾਰੇ ਬਜ਼ੁਰਗ ਮਾਤਾ ਪਿਤਾ ਦੇ ਨਾਲ ਮਿਲਣ ਦੀ ਵੀ ਜਿਨ੍ਹਾਂ ਦੇ ਕੋਲ ਇਹ ਕੀਮਤੀ ਜਾਣਕਾਰੀ ਆ, ਚਾਹੇ ਉਹਨਾਂ ਦਾ ਜ਼ਿੰਦਗੀ ਦਾ ਐਕਸਪੀਰੀਅੰਸ ਆਪਾਂ ਜਿਹੜਾ ਉਹ ਸਾਰਿਆਂ ਦੇ ਨਾਲ ਸਾਂਝਾ ਕਰਾਂਗੇ। ਸੋ ਇਹ ਜਿਹੜੇ ਬਜ਼ੁਰਗ ਹੁੰਦੇ ਆ, ਉਹ ਤੁਰਿਆ ਫਿਰਦਾ ਇੱਕ ਹਸਪੀਟਲ ਕਹਿ ਸਕਦੇ ਆ ਵੀ ਉਹਨਾਂ ਦੇ ਕੋਲ ਬਹੁਤ ਜਾਣਕਾਰੀ ਹੁੰਦੀ। ਕਦੀ ਵੀ ਉਹ ਤੁਸੀਂ ਖਾਸ ਕਰਕੇ ਦੇਖਿਆ ਹੋਊਗਾ ਕਿ ਜਿਹੜੇ ਪੁਰਾਣੇ ਬਜ਼ੁਰਗ ਹੋਣਗੇ ਉਹ ਬਿਮਾਰ ਨਹੀਂ ਹੋਣਗੇ, ਜੇ ਬਿਮਾਰ ਵੀ ਹੋਣਗੇ ਤੇ ਦਵਾਈ ਨਹੀਂ ਲੈਣਗੇ। ਉਹ ਆਮ ਹੀ ਕਹਿ ਦੇਣਗੇ ਸਾਨੂੰ ਚੌਲ ਗੁੜ ਵਾਲੇ ਬਣਾ ਦਿਓ, ਅਸੀਂ ਉਹਦੀ ਭਾਫ ਲੈ ਲਈਏ, ਅਸੀਂ ਆਹ ਕਰ ਲਈਏ, ਉਹ ਕਰ ਲਈਏ। ਉਹੀ ਐਕਸਪੀਰੀਅੰਸ ਆਪਾਂ ਸਾਰਾ ਆਪਣੀ ਜਨਤਾ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਅੱਜ ਕੱਲ੍ਹ ਜਿਹੜੀ ਜਨਤਾ ਵਾ ਉਹ ਦਵਾਈਆਂ ਦੇ ਪਿੱਛੇ, ਡਾਕਟਰਾਂ ਦੇ ਪਿੱਛੇ ਬਹੁਤ ਭੱਜਦੀ ਆ। ਠੀਕ ਆ, ਤੁਸੀਂ ਦਵਾਈ ਲਓ ਜਿਸ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਪਰ ਨਿੱਕੀ ਨਿੱਕੀ ਗੱਲ ਪਿੱਛੇ ਆਪਾਂ ਡਾਕਟਰਾਂ ਦੇ ਕੋਲ ਜਾਂਦੇ ਹਾਂ। ਡਾਕਟਰਾਂ ਦੇ ਵੀ ਅੱਜ ਕੱਲ੍ਹ ਜਿਹੜੇ ਧੰਦੇ ਬਣੇ ਹੋਏ ਆ, ਸਾਰੇ ਡਾਕਟਰਾਂ ਨੂੰ ਨਹੀਂ ਆਪਾਂ ਕਹਿੰਦੇ, ਕਈ ਇਹੋ ਜਿਹੇ ਡਾਕਟਰ ਨੇ ਕਿ ਜਿਨ੍ਹਾਂ ਦੇ ਧੰਦੇ ਬਣੇ ਹੋਏ ਆ।
ਵੀ ਆਪਾਂ ਜਿਹੜਾ ਵਾ ਉਹ ਸਿਰਫ ਮਰੀਜ਼ ਨੂੰ ਇੱਕ ਮੁਰਗੀ ਸਮਝਦੇ ਨੇ। ਜਿਵੇਂ ਕਿ ਇੱਕ ਆਮ ਹੀ ਵੀਡੀਓ ਵਾਇਰਲ ਹੋਈ ਸੀ ਪਿੱਛੇ ਜੇ ਵੀ ਇੱਕ ਉਹ ਜਿਹੜੀ ਉਹ ਕੁੜੀ ਨੇ ਜਾਣਾ ਸੀ ਵਿਆਹ ਕਰਾ ਕੇ, ਵਿਚਾਰੀ ਨੇ ਬੜੇ ਚਾਵਾਂ ਦੇ ਨਾਲ ਬਾਹਰ ਚੱਲੀ ਸੀ, ਫਿਰ ਉਹਨੂੰ ਪਤਾ ਲੱਗਾ ਕਿ ਕੈਂਸਰ ਆ, ਬਸ ਉਹ ਦਿਨਾਂ ਦੇ ਵਿੱਚ ਹੀ ਮੁੜ ਕੇ ਉਹ ਪੂਰੀ ਹੋ ਚੁੱਕੀ ਸੀਗੀ। ਤੇ ਮੇਰਾ ਵੀ ਐਕਸਪੀਰੀਅੰਸ ਜਿਹੜਾ ਵਾ ਉੱਥੋਂ ਦਾ ਬਹੁਤ ਮਾੜਾ ਰਿਹਾ ਵਾ। ਉਹ ਗਏ ਸੀ ਡੀ ਡੀਐਮਸੀ ਹਸਪੀਟਲ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਮੈਨੂੰ ਐਂ ਲੱਗਾ ਉਹਦੀ ਵੀਡੀਓ ਦੇਖ ਕੇ, ਸੁਣ ਕੇ ਵੀ ਕਾਸ਼ ਉਹ ਕਿਤੇ ਸਹੀ ਹਸਪੀਟਲ ਗਏ ਹੁੰਦੇ ਤੇ ਅੱਜ ਸ਼ਾਇਦ ਉਹ ਭੈਣ ਜਿੰਦਾ ਹੁੰਦੀ। ਸੋ ਆਪਾਂ ਗਲਤੀਆਂ ਕਿੱਥੇ ਕਰਦੇ ਆ, ਕੀ ਆਪਣਾ ਖਾਣ ਪੀਣ ਗਲਤ ਹੋ ਰਿਹਾ, ਇਹ ਆਪਾਂ ਨੂੰ ਅੱਜ ਕੱਲ੍ਹ ਜਾਣਨ ਦੀ ਬਹੁਤ ਜ਼ਰੂਰਤ ਆ। ਤੇ ਇਹ ਜਿਹੜੀਆਂ ਬਿਮਾਰੀਆਂ ਆਪਾਂ ਆਮ ਹੀ ਆਪਾਂ ਸਹੇੜੀਆਂ ਵਾ, ਖਾਣ ਪੀਣ ਉਹੋ ਜਿਹਾ ਕਰਕੇ। ਪੁਰਾਣੇ ਬਜ਼ੁਰਗਾਂ ਦਾ ਇਹੋ ਜਿਹਾ ਖਾਣ ਪੀਣ ਨਹੀਂ ਸੀਗਾ। ਤੁਸੀਂ ਆਮ ਹੀ ਦੇਖਿਆ ਹੋਊਗਾ ਵੀ ਕਿਸੇ ਵੀ ਬਜ਼ੁਰਗ ਨੂੰ ਕੋਈ ਵੀ ਇਹੋ ਜਿਹੀ ਪ੍ਰੋਬਲਮ ਦਾ ਨਾਮ ਵੀ ਨਹੀਂ ਪਤਾ ਸੀ, ਜਿਹੋ ਜਿਹੀਆਂ ਪ੍ਰੋਬਲਮ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਲੱਗ ਰਹੀਆਂ ਨੇ। ਸੋ ਉਹ ਆਪਾਂ ਜਾਣਕਾਰੀ ਸਾਰਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜ਼ਰੂਰ ਸਾਡੇ ਨਾਲ ਜਿਹੜਾ ਵਾ ਉਹ ਸਾਂਝਾ ਕਰਿਓ ਜੇ ਆਪਣਾ ਕੋਈ ਵੀ ਵਿਚਾਰ ਹੋਵੇ, ਕੋਈ ਬਜ਼ੁਰਗ ਹੋਣ, ਕਿਸੇ ਦੇ ਘਰੇ ਹੋਣ, ਚਾਹੇ ਖੁਦ ਆਪ ਬਜ਼ੁਰਗ, ਜਿਵੇਂ ਉਹ ਮਾਤਾ ਜੀ ਨੇ ਸਾਡੇ ਨਾਲ ਸੰਪਰਕ ਕੀਤਾ। ਤੁਸੀਂ ਜੇ ਖੁਦ ਵੀ ਇਹ ਵੀਡੀਓ ਵੇਖ ਰਹੇ ਹੋ, ਤੁਹਾਡੇ ਕੋਲ ਖੁਦ ਤੋਂ ਕੋਈ ਐਕਸਪੀਰੀਅੰਸ, ਸਾਡੇ ਨਾਲ ਤੁਸੀਂ ਸੰਪਰਕ ਜ਼ਰੂਰ ਕਰਿਓ ਜੇ, ਕਿਉਂਕਿ ਹੁਣ ਆਪਾਂ ਇਹ ਕੀਮਤੀ ਜਾਣਕਾਰੀ ਯਾਨੀ ਕਿ ਇਹਨਾਂ ਬਜ਼ੁਰਗਾਂ ਨੂੰ ਸੰਦੂਕ ਦੇ ਵਿੱਚ ਬੰਦ ਨਹੀਂ ਰਹਿਣ ਦੇਣਾ, ਆਮ ਲੋਕਾਂ ਤੱਕ ਇਹਨਾਂ ਦੀ ਗੱਲ ਪਹੁੰਚਾਵਾਂਗੇ ਕਿ ਜੋ ਇਹ ਕਹਿਣਾ ਚਾਹੁੰਦੇ ਨੇ। ਸੋ ਉਸ ਦਿਨ ਆਪਾਂ ਨੂੰ ਮਾਤਾ ਜੀ ਨਾਲ ਮਿਲ ਕੇ ਐਕਸਪੀਰੀਅੰਸ ਵਧੀਆ ਲੱਗਾ ਉਹਨਾਂ ਦਾ ਵੀ ਉਹਨਾਂ ਨੇ ਲਾਈਫ ਕਿਵੇਂ ਗੁਜ਼ਾਰੀ। ਆਪਾਂ ਆਮ ਸਟੋਰੀਆਂ, ਕਹਾਣੀਆਂ, ਫਿਲਮਾਂ ਦੇਖਦੇ ਹਾਂ, ਉਹਨਾਂ ਚੀਜ਼ਾਂ ਤੇ ਉਹ ਬਣੀਆਂ ਹੁੰਦੀਆਂ ਨੇ ਤੇ ਉਹੀ ਚੀਜ਼ਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਆਪਾਂ ਦੱਸੀਏ ਵੀ ਉਹਨਾਂ ਦਾ ਲਾਈਫ ਦਾ ਐਕਸਪੀਰੀਅੰਸ ਕੀ ਰਿਹਾ, ਉਹ ਕੀ ਖਾਂਦੇ ਪੀਂਦੇ ਨੇ ਕਿ ਇੰਨੀ ਲੰਬੀ ਉਮਰ ਤੱਕ ਵੀ ਉਹਨਾਂ ਨੂੰ ਕੋਈ ਦਿੱਕਤ ਪ੍ਰੋਬਲਮ ਨਹੀਂ ਹੁੰਦੀ। ਸੋ ਤੁਸੀਂ ਆਪਣਾ ਸੰਪਰਕ ਕਰਨ ਵਾਸਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰ ਸਕਦੇ ਹੋ। ਟਾਈਮ ਹੋਊਗਾ ਜੀ ਫੋਨ ਕਰਨ ਦਾ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ। ਉਸ ਤੋਂ ਬਾਅਦ ਜਿਹੜਾ ਫੋਨ ਪਲੀਜ਼ ਨਾ ਕਰਿਓ, ਨੈਕਸਟ ਡੇ ਤੁਸੀਂ ਫੋਨ ਕਰ ਸਕਦੇ ਹੋ। ਸੋ ਇਹ ਨਿੱਕੀ ਜਿਹੀ ਜਿਹੜੀ ਵੀਡੀਓ ਇਸ ਕਰਕੇ ਆਪਾਂ ਬਣਾਈ ਸੀਗੀ ਕਿ ਸਾਨੂੰ ਲੱਗਾ ਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ, ਜਿਹੜੇ ਬੱਚੇ ਨੇ, ਉਹ ਇਸ ਚੀਜ਼ ਨੂੰ ਛੱਡਦੇ ਜਾ ਰਹੇ ਨੇ, ਭੁੱਲਦੇ ਜਾ ਰਹੇ ਨੇ ਵੀ ਕੀ ਖਾਣਾ ਵਾ। ਕਈ ਬੱਚਿਆਂ ਨੂੰ ਛੱਡੋ, ਕਈ ਜਿਹੜੀਆਂ ਮੈਰਿਡ ਲੇਡੀਜ਼ ਨੇ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਕਰਨਾ, ਕਿਸ ਤਰ੍ਹਾਂ ਕਰਨਾ, ਕਿਉਂਕਿ ਬਜ਼ੁਰਗਾਂ ਦੀ ਬਹੁਤ ਘਾਟ ਪੈਂਦੀ ਜਾ ਰਹੀ ਹੈ। ਸੋ ਜਿਹੜੇ ਬਜ਼ੁਰਗ ਆ ਉਹ ਆਪਣਾ ਐਕਸਪੀਰੀਅੰਸ ਜਦੋਂ ਸਾਂਝਾ ਕਰਨਗੇ, ਇੱਕ ਉਹਨਾਂ ਨੂੰ ਪਲੇਟਫਾਰਮ ਮਿਲੂਗਾ ਕਿ ਆਪਣੀ ਗੱਲ ਕਰਨ ਦਾ। ਸੋ ਬਾਕੀ ਇਕੱਲੇ ਇੰਡੀਆ ਵਾਲੇ ਨਹੀਂ, ਜਿਹੜੇ ਬਜ਼ੁਰਗ ਬਾਹਰ ਬੈਠੇ ਨੇ, ਬਾਹਰਲੇ ਦੇਸ਼ ਦੇ ਵਿੱਚ ਬਜ਼ੁਰਗ ਬੈਠੇ ਨੇ, ਉਹ ਆਪਣੇ ਨਾਲ ਜੇ ਕੋਈ ਆਪਣੀ ਲਾਈਫ ਦਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੁੰਦੇ ਤੇ ਉਹ ਸਾਨੂੰ ਜ਼ਰੂਰ ਸੰਪਰਕ ਕਰ ਸਕਦੇ। ਆਪਾਂ ਉਹਨਾਂ ਦੇ ਨਾਲ ਜਿਹੜੇ ਵੀਡੀਓ ਕਾਲ ਰਾਹੀਂ ਵੀ ਸਾਰਾ ਆਪਾਂ ਜਿਹੜੀ ਗੱਲਬਾਤ ਕਰਾਂਗੇ ਤੇ ਤੁਹਾਡੇ ਤੱਕ ਪਹੁੰਚਾਵਾਂਗੇ। ਜਿਵੇਂ ਕਿ ਕੱਲ੍ਹ ਵਾਲੇ ਲਾਈਵ 'ਚ ਤੁਸੀਂ ਸੁਣਿਆ ਹੀ ਹੋਊਗਾ, ਜਿਨ੍ਹਾਂ ਨੇ ਲਾਈਵ ਦੇਖਿਆ, ਕਿ ਆਪਣੇ ਬਾਹਰੋਂ ਆਇਆ ਸੀਗਾ ਫੋਨ ਵੀ ਉਹ ਕਹਿੰਦੇ ਨਸੀਰ ਫੁੱਟੀ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਆ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਟਾਈਮ ਫਿਕਸ ਕਰਕੇ ਵੀ ਕੀ ਉਹ ਆਪਣੇ ਨਾਲ ਲਾਈਫ ਦਾ ਐਕਸਪੀਰੀਅੰਸ, ਉਹ ਕਹਿੰਦੇ ਸੀ ਅਜਮਾਇਆ ਹੋਇਆ ਵਾ ਤਰੀਕਾ। ਸੋ ਇਹ ਜਿਹੜੀ ਨਸੀਰ ਫੁੱਟਣ ਦੀ ਅੱਜ ਕੱਲ੍ਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਛੇਤੀ ਹੀ ਉਸ ਚੀਜ਼ ਤੇ ਸਾਰੀ ਵੀਡੀਓ ਤਿਆਰ ਕਰਾਂਗੇ। ਜਿਵੇਂ ਜਿਵੇਂ ਉਹ ਆਪਣਾ ਐਕਸਪੀਰੀਅੰਸ ਸਾਡੇ ਨਾਲ ਸਾਂਝਾ ਕਰਨਗੇ, ਉਹੀ ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਸੋ ਇਹ ਨਿੱਕੀ ਜਿਹੀ ਵੀਡੀਓ ਵਾ, ਜੇ ਤੁਹਾਨੂੰ ਚੰਗੀ ਲੱਗੇ, ਯਾਨੀ ਕਿ ਜਿਹੜੀ ਆਪਾਂ ਜਾਣਕਾਰੀ ਲੈਣ ਵਾਲੀ ਵੀਡੀਓ ਸ਼ੁਰੂ ਕਰਨ ਲੱਗੇ ਆ ਵੀ ਆਪਾਂ ਬਜ਼ੁਰਗਾਂ ਤੋਂ ਜਾਣਕਾਰੀ ਲਈਏ, ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਘਰ ਤੱਕ ਇਹ ਵੀਡੀਓ ਪਹੁੰਚ ਸਕੇ, ਉਸ ਬਜ਼ੁਰਗ ਤੱਕ ਪਹੁੰਚ ਸਕੇ ਕਿ ਜਿਹੜੇ ਦੁਨੀਆ ਨੂੰ ਆਪਣੀ ਕੋਈ ਗੱਲ ਰੱਖਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਹੈਗਾ। ਸੋ ਉਹਨਾਂ ਦਾ ਆਪਾਂ ਜਰੀਆ ਬਣਾਂਗੇ, ਉਹਨਾਂ ਦੇ ਕੋਲ ਜਾਵਾਂਗੇ ਤੇ ਉਹਨਾਂ ਦੀ ਲਾਈਫ ਦਾ ਐਕਸਪੀਰੀਅੰਸ ਸਾਂਝਾ ਕਰਾਂਗੇ। ਸੋ ਇਸ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।